ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹਾਂ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਚਾਰ ਝੋਟੀਆਂ ਦਿਖਾਵਾਂਗੇ ਟੌਪ ਕੁਆਲਿਟੀ ਦੀਆਂ। ਬਾਈ ਕਾਲੇ ਕੋਲੇ ਪਹੁੰਚੇ ਹੋਏ ਆ, ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਦਾ ਰੇਟ ਵੀ ਵੀਡੀਓ 'ਚ ਕਰਾ ਦਾਂਗੇ ਤੇ ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆ ਜਾ ਕਾਲੀ, ਹੋਰ ਕਿਵੇਂ ਆ?
ਠੀਕ ਠਾਕ ਬਾਈ ਗੁਰੂ, ਐਨ ਵਧੀਆ ਵੀਰੇ, ਐਨ ਵਧੀਆ ਰਿਹਾ, ਸਾਰੀਆਂ ਵਧੀਆ ਕੱਟੀਆਂ ਚੰਗੀਆਂ।
ਚੜ੍ਹਦੀ ਕਲਾ? ਕੱਟੀਆਂ ਦਾ ਕਿਵੇਂ ਰਿਹਾ ਕੇਸ? ਨਿਬੜ ਗਿਆ ਕੰਮ?
ਥੋੜਾ ਜਿਹਾ ਮੌਸਮ ਖਰਾਬ ਹੋਇਆ ਇੱਕ ਤਾਂ, ਇੱਕ ਜਿਹੜਾ ਟਰੱਕ ਆਹ ਡਰਾਈਵਰ ਦਾ ਹੋ ਰਿਹਾ ਸੀਗਾ ਟਰਾਂਸਪੋਰਟ ਦਾ, ਇਹਦੇ ਕਰਕੇ 2 ਕੁ ਦਿਨ ਮਾਲ ਦਾ ਹੋ ਗਿਆ, ਬਾਕੀ ਮਾਲ ਵਧੀਆ ਦੀ ਹੋ ਗਿਆ ਸਾਰਾ।
ਠੀਕ ਹੈ ਗੱਲ। ਟਰਾਂਸਪੋਰਟ, ਠੀਕ ਹੈ, ਠੀਕ ਹੈ, ਹੋ ਗਿਆ ਸੇਲ।
ਹਾਂ,
ਤੇ ਹੁਣ ਇਹਨਾਂ ਚੋਂ ਜਿਵੇਂ ਗੱਲ ਕਰ ਲਈਏ ਆਪਾਂ, ਕਿਹੜੀ ਝੋਟੀ ਸੇਲ ਕਰੀਏ ਬਾਈ ਆਈ ਨਹੀਂ?
ਸੇਲ ਬਾਈ ਨੂੰ ਆਹ ਝੋਟੀ ਦਿੱਤੀ ਹੈ, ਬੱਚਾ ਮਰੀ, 3 ਤਰੀਕ ਨੂੰ ਸੂਈ ਦੀ, 12 ਕਿਲੋ ਦੁੱਧ ਹੈ, ਚੰਗੇ ਜਾਨਵਰ ਹੈ ਵਧੀਆ।
ਠੀਕ ਹੈ, ਠੀਕ ਹੈ, ਦਿੱਤੀ ਵੀ ਗਾਰੰਟੀ ਤੇ ਆ।
ਬਾਈ ਨਾਲ ਪਹਿਲਾਂ ਵੀ ਆਪਣਾ ਮੋਹ ਪਿਆਰ ਹੈ। ਹਾਂ ਹਾਂ,
ਆ ਜਾਓ ਬਾਈ ਫਿਰ, ਆ ਬਾਈ ਹੋਰਾਂ ਨੂੰ ਵੀ ਮਿਲਿਆ ਦੇਣਾ, ਗੱਲਬਾਤ ਤੁਹਾਡੀ ਕਰਾ ਦੇਣਾ, ਪੁੱਛ ਲੈਣੇ ਆ ਵੀ ਕਿਤੇ ਕਾਲਾ ਗੱਪ ਤਾਂ ਨਹੀਂ ਮਾਰੀ ਜਾਂਦਾ। ਆ ਜਾਓ, ਆ ਜਾਓ, ਆ ਜਾਓ, ਇੱਧਰਲੇ ਬੰਨੇ ਆ ਜਾਓ।
ਪੁੱਛ ਲਓ ਬਾਈ ਨੂੰ, ਬਾਈ ਪਹਿਲਾਂ ਵੀ ਲੈ ਕੇ ਝੋਟੀ, ਇਹੀ ਜਿਹੀ ਗੱਲ ਨਹੀਂ ਹੈਗੀ।
ਆ ਜਾ ਬਾਈ, ਤੂੰ ਵੀ ਆ। ਕੀ ਨਾਮ ਆ ਬਾਈ ਆਪਣਾ?
ਨਾਮ ਆਪਣਾ ਗੁਰਪ੍ਰੀਤ ਹੈ ਵੀਰੇ, ਪਿੰਡ ਖੜਿਆਲ, ਹਾਂ, ਨੇੜੇ ਸੁਨਾਮ ਆ।
ਪਿੰਡ ਕਿਹੜਾ? ਨੇੜੇ ਸੁਨਾਮ ਹਨਾ? ਆ ਮੇਰੇ ਏਰੀਏ ਦੀ ਨੇ ਸੱਜਣਾ। ਪਹਿਲਾਂ ਕਿਹੜੀ ਝੋਟੀ ਲੈ ਕੇ ਬਾਈ ਤੋਂ?
ਪਹਿਲਾਂ ਆਪਾਂ ਬੂਰੀ ਝੋਟੀ ਲੈ ਗਏ ਸੀ ਵੀਰੇ।
ਕਿਵੇਂ ਆ ਚੋਣ ਚਬਾਉਣ ਦੀ?
ਚੋਣ ਚਵਾਉਣ ਦੀ ਬਹੁਤ ਵਧੀਆ, ਓਕੇ ਦੀ ਰਿਪੋਰਟ ਆ।
ਓਕੇ ਦੀ ਰਿਪੋਰਟ ਹੈ? ਕੋਈ ਲਿਕੜੀ ਦਾ ਨਹੀਂ ਖਾਮੀ?
ਨਾ ਨਾ ਨਾ, ਓਕੇ ਜਮਾ।
ਠੀਕ ਹੈ ਜਮਾ। ਆ ਆਪਣਾ ਨਾਮ ਵੀ ਦੱਸ ਦਿਓ ਬਾਈ।
ਆਪਣਾ ਨਾਮ ਮੀਤ ਸਿੰਘ ਬਾਈ, ਪਿੰਡ ਖੜਿਆਲ, ਨੇੜੇ ਸੁਨਾਮ।
ਨੇੜੇ ਸੁਨਾਮ ਦੇ ਹਨਾ? ਅੱਜ ਕਿਹੜੀ ਝੋਟੀ ਲਈ ਆਪਾਂ ਬਾਈ ਤੋਂ?
ਅੱਜ ਬਾਈ ਨੂੰ ਝੋਟੀ ਦਿੱਤੀ ਹੈ।
ਅੱਜ ਆ ਝੋਟੀ ਲਈ ਆ ਬਾਈ।
ਲੈ ਫੜਾ ਰੱਸਾ ਫਿਰ ਵੀਡੀਓ 'ਚ ਨਮੇੜੇ ਦਾ ਤਾਂ ਕੇਸ ਆ।
ਲਓ
ਸੂਆ ਇਹਦਾ ਹੈਗਾ ਤੀ ਦੂਜਾ, ਪਿਛਲੀ ਵੀਡੀਓ 'ਚ ਗੱਬਣ ਤੀ ਤੇ ਬੱਚਾ ਇਹਦਾ ਐਕਸਪਾਇਰ ਹੋ ਗਿਆ ਤੀ, ਪਰ ਝੋਟੀ ਲਾਜਵਾਬ ਆ ਯਾਰ, ਕੱਦ ਵਿੱਡ ਵੱਲੋਂ ਦਿਖਾਈ ਕਿਹੜਾ ਦਵਾ ਕੇ ਬਾਈ।
ਲਓ ਵੀ, ਪਰਮਾਤਮਾ ਸੱਚੇ ਪਾਤਸ਼ਾਹ ਵਾਧਾ ਕਰੇ ਬਾਈ ਨੂੰ। ਹਾਂ ਹਾਂ, ਸਾਰੇ ਪਾਸੋਂ ਫਿਰ ਬਾਈ ਦਾ ਆਪਾਂ ਮਾਨ ਵੀ ਕਰਤਾ ਗੁਰੀ ਆਏ ਦਾ, ਵੀ ਦੁਬਾਰੇ ਆਏ ਨੇ, ਐ ਨਹੀਂ।
ਠੀਕ ਹੈ, ਹੋਇਆ ਮਾਨਤਾ ਨਾ ਆਇਆ ਦਾ ਬਾਹਲਾ ਤਾਂ ਨਹੀਂ ਅੜਿਆ, ਜਿਵੇਂ ਆਪਾਂ ਕਹਿ ਲਈ ਬੰਦਾ ਜਦੋਂ
ਹਾਂ ਹਾਂ, ਨਾ
ਨਾ ਨਾ ਨਾ ਕੋਈ ਨਾ ਨਾ ਕੋਈ
ਘਰੇ ਆ ਜਾਂਦਾ ਬੰਦਾ ਭਾਰੂ ਹੋ ਜਾਂਦਾ,
ਨਾ, ਉਹ ਚੀਜ਼ ਨਹੀਂ ਕਰੀ ਗੁਰੀ।
ਨਹੀਂ, ਨਾ ਨਾ ਬਾਈ ਕੋਈ ਨਹੀਂ ਅੜਿਆ।
ਨਹੀਂ ਆਪਾਂ ਵੀਡੀਓ
ਭਾਰੂ ਨਹੀਂ ਹੋਇਆ।
ਨਾ ਨਾ।
'ਚ ਚੱਲ ਹੁਣ ਭਾਅ ਨਹੀਂ ਆਪਾਂ ਚਰਚ ਦੇ, ਨਹੀਂ ਵੀਡੀਓ 'ਚ ਆਪਣਾ ਐ ਵੀ ਹੋਰ ਭਾ ਕਰਨਾ, ਚੱਲ ਬਾਈ ਆ ਗਿਆ ਆਪਾਂ ਇਹਨੂੰ ਜਮੀ ਵੀ ਚੱਲ ਦੇਣ ਵਾਲੀ ਕੰਮ ਕਰੇ।
ਠੀਕ ਹੈ, ਠੀਕ ਹੈ ਗੱਲ, ਖਿੱਚ ਕੇ ਦਿੱਤੀ ਆ ਤੇ ਠੰਡੀ ਸੀਲ ਚੈੱਕ ਕਰ ਲਈ ਹਰੇਕ ਪੱਖ ਤੋਂ
ਹਾਂ ਵੀ ਚੱਲ ਕੋਈ।
ਹਾਂ ਬਾਈ, ਸਾਰੇ ਪੱਖੋਂ ਪੂਰੀ ਆ,
ਹਾਂ
ਤੇ ਗਾਰੰਟੀ
ਗਾਰੰਟੀ ਫੁੱਲ ਦਿੱਤੀ ਆ ਬਾਈ ਨੇ।
ਹਾਂ ਹਾਂ,
ਹੈ।
ਹਾਂ,
ਇਹ ਤਾਂ ਗੱਲ ਹੁਣ
ਦੇਖ ਲਾ ਵੀਡੀਓ ਚ ਨਾ ਹੁਣ ਕਾਲੇ
ਨਾ ਨਾ ਨਾ, ਗਾਰੰਟੀ ਫੁੱਲ ਆ ਬਾਈ।
ਮਹਾ ਵੀਡੀਓ 'ਚ ਹੈ।
ਹੈ।
ਇਹਨੂੰ ਬਾਈ ਨੂੰ ਕਹਿਤਾ 3 2 ਨੂੰ ਆਪਾਂ ਨੇ ਉਹਦਾ ਗੱਭਣ ਤੇ 3 ਨੂੰ ਸੂਈ ਹੈ।
ਹੂੰ।
ਠੀਕ ਹੈ, ਠੀਕ ਹੈ,
ਅੱਜ 10 ਤਰੀਕ ਹੋ ਗਈ, 12 ਕਿਲੋ ਤੇ ਦੁੱਧ ਹੁਣ ਤਿਆਰ ਹੋਣਾ ਝੋਟੀ ਥੱਲੇ।
ਠੀਕ ਹੈ, ਸਾਰੀਆਂ ਗਾਰੰਟੀਆਂ ਦੇ ਦਿੱਤੀਆਂ
ਹਾਂ, ਸਾਰਿਆਂ ਨੂੰ ਇਹ ਬਾਈ ਨੂੰ ਕਹਿਤਾ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਭੱਜਣ ਨਹੀਂ, ਨਹੀਂ ਭੱਜਣ ਵਾਲੀ ਗੱਲ ਪੂਰੀ ਪਤਾ ਗੱਲ ਕੀ ਹੈ, ਝੋਟੀ ਨਹੀਂ ਭੱਜਣ ਵਾਲੀ ਬਾਈ।
ਆ। ਭੱਜਣ ਨਹੀਂ ਹੁਣ ਦਿੰਦੇ ਅਸੀਂ, ਬੰਦੇ ਸਾਡੇ ਇਲਾਕੇ ਦੇ ਨੇ, ਵੀਡੀਓ ਚ ਆ ਗਿਆ ਤੂੰ। ਹਾਂ
ਇਹ ਦੱਸਾਂ, ਐ ਖੜਾ ਕੇ ਧਾਰਾਂ ਮਾਰਦੀਆਂ ਖੜ ਜੂਗੀ, ਬੱਚੀ ਵਾਲੀ ਨਹੀਂ ਖੜਦੀ,
ਹਾਂ, ਵਧੀਆ ਬਾਈ, ਸੀਲ ਆ ਝੋਟੀ,
ਠੀਕ ਹੈ ਗੱਲ ਆ।
ਬੱਚੀ ਵਾਲੀ ਨਹੀਂ ਖੜਦੀ।
ਬਿਨਾਂ ਬੱਚੇ
ਝੋਟੀ ਬਾਈ ਵਧੀਆ
ਹਾਂ,
ਤੋਂ
ਸੀਲ ਆ ਬਾਈ।
ਐਂ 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 ਮਾਰਦੀਆਂ ਧਾਰਾਂ,
ਵਿਹੜੇ 'ਚ ਖੜਾ ਕੇ ਮਾਰੀਆਂ ਧਾਰਾਂ। ਹਾਂ
ਹਾਂ ਬਾਈ।
ਬੱਚੇ ਵਾਲੀ ਨਹੀਂ ਇੱਕ ਵਾਰੀ ਖੜਦੀ।
ਤੋਰ ਕੇ ਦਿਖਾ ਦੀ ਬਾਈ ਜਰਾ, ਤਾਂ ਤੋਰ ਦੇ ਕਾਲੇ।
ਲੈ ਮੈਂ ਤੋੜ ਦਿੰਦਾ।
ਆ ਝੋਟੀ ਆ ਗਈ ਫੁੱਲ ਬਾਡੀ ਵੇਟ ਵਾਲੀ, ਵਜਨ ਵੀ ਫੁੱਲ ਆ, ਬਾਡੀ ਵੀ ਫੁੱਲ ਆ ਤੇ ਆਰਡਰ ਕੁਆਲਿਟੀ ਵੀ ਸੋਹਣੀ ਆ, ਕਿਉਂਕਿ ਨਾਲ ਇਹਦੇ ਮੇਰਾ ਖਿਆਲ ਹੈ ਮੂੜਾ ਜਾ ਨਾ ਕਾਲੇ।
ਹਾਂ, ਉਹ ਖਰੇਟ ਜਿਹਾ ਆਪਣਾ ਹੈ।
ਹਾਂ ਮੂੜੇ ਤੇ ਮਿਲਦੀ ਆ, ਖਰੇਟ ਕਹਿੰਦੇ ਨੇ ਆਪਣੇ ਕਈ ਸੱਜਣ, ਮੂੜਾ ਕਹਿੰਦੇ ਨੇ। ਝੋਟੀ ਚੰਗੀ ਆ, ਸੇਲ ਇਹ ਝੋਟੀ ਹੋ ਗਈ ਤੇ ਬਾਈ ਹੋਰਾਂ ਨੂੰ ਫੜਾਤਾ ਰੱਸਾ ਤੇ ਗਰੰਟੀਆਂ ਕਾਲੇ ਨੇ ਕਈ ਦਿੱਤੀਆਂ ਨੇ, ਉਹ ਤੇ ਇਹ ਖਰੀ ਉਤਰੂਗੀ ਝੋਟੀ ਹਰੇਕ ਪੱਖ ਤੋਂ।
ਹੂੰ,
ਲੈ ਬਾਕੀ ਹੁਣ ਫਿਰ ਆਪਾਂ ਬਕਿਆਊ ਮਾਲ ਦੀ ਕਰ ਲਈਏ ਸ਼ੁਰੂ।
ਹਾਂ ਕਰੋ ਜੀ, ਜਿਹੜੇ ਮਰਜ਼ੀ ਪਾਸੋਂ ਕਰ ਲਓ, ਉਧਰੋਂ ਕਰ ਲਓ ਜੀ।
ਕਿਹੜੇ ਪਾਸਿਓਂ ਕਰੀਏ? ਇੱਧਰਲੇ ਪਾਸਿਓਂ ਕਰਦੇ ਅੱਜ। ਆ ਜਾ ਗੈਰੀ, ਲਿਆ ਕੈਮਰਾ, ਹੋ ਜਾ ਬੱਚੀ ਬੰਨੇ। ਪਹਿਲਾਂ ਇਹਦੇ ਆਰਡਰ ਤੇ ਮਾਰ ਦੇ ਗੈਰੀ ਕੈਮਰਾ, ਆਰਡਰ ਕੁਆਲਿਟੀ ਤੇ ਮਾਰ ਦੇ ਕੈਮਰਾ। ਸੂਆ ਕਿਹੜਾ ਬਾਈ ਇਹਦਾ?
ਇਹਦਾ ਤੀਜਾ ਸੂਆ ਜੀ,
ਤੋਰ ਬਾਈ ਖੋਲ ਕੇ। ਸੂਆ ਤੀਜਾ, ਬੱਚਾ ਨਾੜੂਆ ਨਾਲ ਹੀ ਆ।
8-9 ਦਿਨ ਹੋਏ ਨੇ। ਕੱਟੀ ਥੱਲੇ ਆ ਜੀ, ਕੱਟੀ ਹਾਂਜੀ,
ਆ ਨਾੜੂਆ ਦਿਖਾ ਕੇ ਰਿਵਿਊ ਕਰਕੇ ਕੱਟੀ ਦਾ ਓਏ। ਆ ਨਾੜੂਆ ਨਾਲ ਹੀ ਆ ਗਿਆ, 8-9 ਦਿਨਾਂ ਦੀ ਸੂਈ ਆ, ਨਾਲ ਵੀ ਕੱਟੀ ਆ।
ਕੱਟੀ ਥੱਲੇ ਆ ਜੀ। ਹਾਂਜੀ,
ਤੇ ਸੂਆ ਤੀਜਾ, ਸਿੰਗ ਥੋੜਾ ਜ਼ਰੂਰ ਖੁੱਲਾ, ਪਰ ਬਾਡੀ ਦੀ ਗੱਲ ਕਰ ਲਈ ਬਈ ਬਾਡੀ ਬਹੁਤ ਆ ਮੈਂ ਦੀ, ਹਾਥੀ ਦਾ ਬੱਚਾ ਹੀ ਲੱਗੂਗਾ।
ਬਾਲੀ ਵੱਡੀ ਮੈਂ ਬਈ, ਆਹ ਹੱਥ ਦਾ ਬੱਚਾ ਹੈ।
ਬਾਡੀ ਫੁੱਲ ਆ, ਥਣ ਦਾ ਸਾਈਜ਼ ਬਹੁਤ ਸੋਹਣਾ, ਕਮਾਲ ਐ ਦੀ ਬਾਈ। ਚਬਾਈ ਦੀ ਕਿਵੇਂ ਕਾਲੇ?
ਚਵਾਈ ਬਹੁਤ ਚੋਣ ਵਧੀਆ ਗੁਰੀ, ਮੋਟਾ ਮੋਟਾ ਚੋਣ ਐਨ ਵਧੀਆ।
8-9 ਦਿਨਾਂ ਦੀ ਸੂਈ ਥੱਲੇ ਜੇ ਗੱਲ ਕਰ ਲਈਏ, ਦੁੱਧ ਕਿੰਨਾ ਹਾਜ਼ਰ ਆ?
ਹਾਂ, 15 ਕਿਲੋ ਤਿਆਰ ਐਨ ਰੈਡੀ, ਜਿਵੇਂ ਮਰਜ਼ੀ ਬੰਦਾ ਚੋਲੇ।
15 ਹੈਗਾ ਹੁਣ ਤਾਂ 14 ਕਹਦੇ ਚਾਹੇ ਤਾਂ ਵੀ ਸਰ ਜੂ।
ਹਾਂ ਵੀਰੇ, 15 ਕਿਲੋ ਐਨ, 15 ਕਿਲੋ ਐਨ ਹੈ, ਉੱਪਰੇ ਲਿਖੜੂਗਾ। ਆਪਾਂ 15 ਕਿਲੋ ਕਹਿ ਕੇ ਜਿਹੜਾ ਮਰਜ਼ੀ ਚੋਲੇ, ਲਾਈਵ ਚੋਲੇ ਜਿਵੇਂ।
ਆ ਕੇਰਾਂ ਹੋਰ ਦਵਾ ਦੇ ਕਿਹੜਾ ਬਾਈ ਇਹਨੂੰ, ਕੇਰਾਂ ਕਿਹੜਾ ਹੋਰ ਦਵਾ ਦੇ।
ਹਾਂ
ਦੁੱਧ ਬਾਈ ਕਹਿੰਦਾ ਹੈਗਾ 15 ਕਿਲੋ ਇਹਦੇ ਕੋਲੇ ਹਾਜ਼ਰ ਆ।
ਗੁਰੀ, ਐਡੀ ਮੱਝ ਨੂੰ 15 ਕੋਈ ਜ਼ਿਆਦਾ ਨਹੀਂ, 20 ਤੇ ਪਹੁੰਚੂ, 18 ਦੇ ਝੋਟੀ।
ਪੀਕ ਲੈਵਲ ਤੇ ਕਿੰਨਾ ਪਾ ਦੂਗੀ?
ਹਾਂ, ਮੈਂ 18-19 ਕਿਲੋ ਝੋਟੀ ਲਾਇਆ ਵੀ ਦੇ ਦੂਗੀ।
ਠੀਕ ਆ ਗੱਲ, 18-19 ਬਾਈ ਕਹਿੰਦਾ ਦੇ ਦੂ।
ਹਾਂ
ਅੱਜ ਹੈਗਾ 15 ਤੇ ਦੁੱਧ ਜਿੰਨਾ ਅੱਜ ਦੀ ਤਰੀਕ 'ਚ ਬਾਈ ਜਿਹੜੇ ਵੀ ਜਾਨਵਰ ਦਾ ਦੱਸੂਗਾ, ਘੱਟ ਤੋਂ ਘੱਟ 2 ਟਾਈਮ ਤੁਸੀਂ ਬਾਈ ਕੋਲੇ ਚੋ ਕੇ ਤਸੱਲੀ ਕਰਕੇ ਲੈ ਜਿਓ, ਕਿਉਂਕਿ ਬਾਅਦ ਚੋਂ ਨਾ ਮੇਰੇ ਵਰਗੇ ਲਵੇ ਘੰਟੀ ਲਾਇਆ ਕਰੋ, ਨਾ ਲਾਇਆ ਕਰੋ ਬਾਈ ਵਪਾਰੀ ਕੋਲੇ। ਅਗਲੇ ਦੇ ਘਰੇ 2 ਟਾਈਮ 4 ਟਾਈਮ ਤਸੱਲੀ ਕਰ ਲਿਆ ਕਰੋ। ਜਿਹੜਾ ਬੰਦਾ ਵੀਡੀਓ 'ਚ ਕਹਿ ਕੇ 2 ਟਾਈਮ ਚਬਾਉਂਦਾ ਨਹੀਂ, ਉਹ ਤੋਂ ਜਾਨਵਰ ਲਿਆ ਵੀ ਨਾ ਕਰੋ। ਐ ਸਮਝ ਲਿਆ ਕਰੋ ਵੀ ਉਹਦੇ ਮਨ 'ਚ ਚੋਰ ਹੀ ਆ ਫਿਰ ਜੇ ਦਿੰਦਾ ਨਹੀਂ।
ਨਾ ਆਪਾਂ ਤਾਂ ਵੀਰੇ ਗੁਰੀ, ਆਪਾਂ ਤਾਂ ਐਨ ਖੁੱਲੀ ਛੁੱਟੀ ਦਿੰਦੇ ਆ, ਜਿਵੇਂ ਗਾਹਕ ਦੀ ਸੰਤੁਸ਼ਟੀ ਹੁੰਦੀ ਹੈ ਉਵੇਂ ਕਰੇ, ਜਿਵੇਂ ਗਾਹਕ ਦੀ ਸੰਤੁਸ਼ਟੀ ਹੈ ਉਵੇਂ ਕਰੇ।
ਠੀਕ ਆ ਜੀ, ਠੀਕ ਆ ਗੱਲ। ਹਾਂ, ਆ ਨਾਲ ਵੀ ਇਹਦੇ ਕੱਟੀ ਆ ਗਈ ਹੈ ਨਾ।
ਹਾਂ ਹਾਂ, ਕੱਟੀ ਨਾਲ ਇਹਦੇ ਗੁਰੀ ਜੇ ਆਪਾਂ ਇਹਦਾ 1.5 ਲੱਖ ਮੰਗ ਲਈਏ ਤਾਂ ਵੀ ਘੱਟ ਹੈ, 60 ਮੰਗ ਲਈਏ ਤਾਂ ਵੀ ਘੱਟ ਹੈ।
ਇਹਦੇ ਪੈਸੇ ਕਿੰਨੇ ਲਵਾਂਗੇ? ਅੱਛਾ,
ਜਿਵੇਂ ਦੁੱਧਾ ਜੰਗਾਲਾ ਯਾਰ ਐਡਾ, ਜਿਵੇਂ ਕਹਿੰਦੇ ਨਾ ਬਾਡੀ ਹੈ, ਆਪਾਂ ਜਮੀ ਅੱਜ ਨਾ, ਹਾਂ ਅੱਜ ਆਪਾਂ ਨਾ ਜਮੀ ਇੱਕ ਧਮਾਕੇ ਵਾਲੇ ਕੰਮ ਕਰਨਾ ਹੈ।
ਤੇ ਬਾਕੀ ਜਿਵੇਂ ਬਾਡੀ ਆਈ ਹੈ ਨਾ, ਨਾਲੇ ਥੋੜੇ ਕੱਦ ਦਾ ਆਈਡੀਆ ਕਰਾ ਦੀ। ਕਿੰਨੇ ਦੇਵਾਂਗੇ?
1,35,000 ਦੀ ਮੱਝ ਦੇ ਦਾਂਗੇ ਆਪਾਂ।
1.35 ਦੀ, 15 ਕਿਲੋ ਹਾਜ਼ਰ, 17-18 ਪਾ ਸਕਦੀ ਆ।
ਹਾਂ, 15 ਕਿਲੋ ਹਾਜ਼ਰ ਪਾ ਸਕਦੀ ਹੈ ਤੇ 9 ਦਿਨ 8 ਦਿਨ ਸੂਈ ਨੂੰ ਹੋਏ ਨੇ।
ਆ ਨਾਲ ਕੱਟੀ ਤੇ ਨਾੜੂਆ ਕੱਟੀ ਦਾ ਨਾਲ ਆ।
ਹਾਂ
ਕੇਰਾਂ ਹੋਰ ਦਿਖਾ ਦੇ ਇੱਥੋਂ। 9-9 ਦਿਨ ਦੀ ਸੂਈ ਬਾਈ ਦੱਸ ਰਿਹਾ, ਮੈਲੇ ਚੱਲੂਗੀ, ਕਿਉਂਕਿ ਐਡੀ ਬਾਡੀ ਵਜਨ ਵਜੂਦ ਦੀ ਮੈਂ ਆ, 2 ਕਿਲੋ ਘੱਟੋ ਘੱਟ ਵੱਧ ਸਕਦੀ ਆ ਹੋਰ, ਬਲਜੇ ਵੱਧ ਵੱਜੇ।
ਹਾਂ ਹਾਂ, ਬਸ ਨਾ 18 ਦਾ ਪੱਕਾ ਕਰੀ, 18 ਦਾ ਗੁਰੀ ਪੱਕਾ ਕਰਨਾ ਮੈਨੇ।
ਠੀਕ ਹੈ ਗੱਲ।
ਹਾਂ,
ਇਹ ਮਿਲੂ 1,35,000 ਦੀ।
35,000 ਦੀ।
ਅੱਜ ਕਿਸੇ ਬਰੀਡਿੰਗ ਵਾਲੇ ਸੱਜਣ ਨੇ ਲਿਜਾਣੀ ਆ ਵੀ ਬਰੀਡਿੰਗ ਕਰਨੀ ਹੈ, ਅੱਗੇ ਬੱਚੇ ਚੰਗੇ ਲੈਣੇ ਆ, ਤੇ ਇਸ ਵਾਰ ਵੀ ਨਾਲ ਕੱਟੀ ਆ ਤੇ ਅੱਗੇ ਚੰਗਾ ਸੀਮਨ ਲਵਾ ਕੇ ਚੰਗੇ ਬੱਚੇ ਤੋਂ ਲੈ ਸਕਦੇ ਹੋ।
ਹਾਂ,
ਤੇ ਹੁਣ ਮਾਰਦੇ ਆ 2 ਨੰਬਰ ਵਾਲੀ ਤੇ ਇਹਦੇ ਨਾਲ ਕੀ ਆ ਗਿਆ?
ਇਹਦੇ ਨਾਲ ਕੱਟਾ ਹੈ ਗੁਰੀ।
ਇਹਦੇ ਨਾਲ ਬੁੱਲ ਆ ਗਿਆ ਨਾ, ਇਹਦੇ ਨਾਲ ਕੱਟਾ ਆ ਗਿਆ।
ਹਾਂ,
ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਗੁਰੀ।
ਤੇ ਮਾਰਦੀ ਮੂਰਦੀ ਤਾਂ ਨਹੀਂ?
ਨਾ ਜਮੀ ਵੀ ਨਹੀਂ, ਮਾੜਾ ਬੱਚੇ ਕਰਕੇ ਥੋੜਾ ਜਿਹਾ ਉਹ ਕਰਦੀ ਆ ਹੁਣ।
ਠੀਕ ਹੈ ਗੱਲ।
ਹਾਂ
ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ ਨਾ।
ਹਾਂ
ਆ ਕੱਦ ਕਾਠ ਦਾ ਇਹਦਾ ਵੀ ਆਈਡੀਆ ਕਰ ਲਏ ਇੱਥੇ ਤੋਂ, ਕਿਉਂਕਿ ਨਮਾਤੀਆਂ ਬਾਈ ਹੋਰਾਂ ਨੇ, ਉਹਦੇ ਕਰਕੇ ਲੂਈ ਜੀ ਚੱਕੀ ਖੜੀ ਆ।
ਹਾਂ ਹਾਂ, ਠੰਡ ਕਰਕੇ ਨਮਾਈ ਜਾਂਦੀ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਗੁਰੀ, ਦੌੜ ਦੇ
ਤੋਰ ਖੋਲ ਕੇ ਬਾਈ ਇਹਨੂੰ। ਸੂਆ ਦੂਜਾ, ਨਾਲ ਮੇਲ ਕਾਫ। ਸੂਆ ਕਿੰਨੇ ਦਿਨ ਦਾ?
13-14 ਦਿਨ ਹੋ ਗਏ ਗੁਰੀ, ਹਜੇ ਮੈਲਾ ਚੱਲੀ ਨਹੀਂ ਹੈਗੀ ਝੋਟੀ।
13-14 ਦੀ।
ਹਾਂ, ਮੈਲੇ ਵਾਲੀ ਆਪਣੀ ਗਰੰਟੀ ਹੈ, ਮੈਲਾ ਚੱਲੂਗੀ।
ਇਹ ਗਾਰੰਟੀ ਆ ਮੇਲੇ ਵਾਲੀ ਵੀ ਮੇਲਾ ਚੱਲੂਗੀ? ਠੀਕ ਆ ਗੱਲ।
ਹਾਂ
ਤੋਰ ਬਾਈ ਇਹਨੂੰ। ਥਣ ਦਾ ਸਾਈਜ਼ ਬਹੁਤ ਸੋਹਣਾ ਹੈ, ਆਰਡਰ ਕੁਆਲਿਟੀ ਵੀ ਸੋਹਣੀ ਹੈ।
ਹਾਂ,
ਦੁੱਧ ਹੁਣ ਕਿੰਨਾ ਦੱਸਿਆ ਕਾਲੇ?
ਦੁੱਧ ਇਹ ਥੱਲੇ ਗੁਰੀ 15 ਕਿਲੋ ਤਿਆਰ ਕਰਕੇ ਮੈਂ ਫੇਰ ਪਾਈਏ ਵੀਡੀਓ 'ਚ।
ਹੈਗਾ 15 ਗਾਰੰਟੀ ਵਾਲਾ।
15 ਐਨ ਗਰੰਟੀ ਵਾਲਾ।
ਕਮਾਲਾ ਬਾਈ, ਕਿਹੜਾ ਹੋਰ ਕਮਾਲਾ ਇੱਥੋਂ। 15 ਕਿਲੋ ਦੁੱਧ ਦੇ ਥੱਲੇ ਬਾਈ ਕਹਿੰਦਾ ਹੈਗਾ ਹਾਜ਼ਰ।
ਤੇ ਡੰਗ ਦੋ ਡੰਗ ਬਾਈ ਤੋਂ ਚੋ ਕੇ ਤਸੱਲੀ ਕਰਕੇ ਉਰੋਂ ਚੀਜ਼ਾਂ ਲਿਜਾ ਸਕਦੇ ਹੋ। ਪਿੰਡ ਹੈਗਾ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ ਹਰਿਆਣਾ।
ਖੜ ਜਾ ਬੌਲਾ,
ਲੈ ਚੱਲ ਲੈ ਚੱਲ, ਇੱਥੋਂ ਘੁਮਾ ਕੇ ਲੈ ਚੱਲ, ਅੱਛ ਜੀ ਨਾ ਕਰ ਵਾਲੀ।
ਕੋਈ ਨਾ ਕੋਈ ਨਾ ਲੈ। ਬੱਚੇ ਦਾ ਬਾਲਾ ਕਰਦੀ ਹੈ ਗੁਰੀ, ਬੰਦੇ ਬੱਚੇ ਦੇ ਬੱਚੇ ਦੇ ਨਾ ਇੰਨਾ ਨਹੀਂ ਪਰਾਂ ਹੋਣ ਦਿੰਦੀ।
ਲਿਆ ਬਾਈ ਲਿਆ, ਅੰਦਰ ਲੈ ਜਾ, ਕੋਈ ਪਰੇਸ਼ਾਨ ਨਾ ਕਰ। ਇੱਥੋਂ ਆਰਡਰ ਦਾ ਸਾਈਜ਼ ਦਿਖਾ ਦੀ ਗੈਰੀ ਤੇ ਥਣ ਦਾ ਸਾਈਜ਼ ਦਿਖਾ ਦੀ। ਚਬਾਈ ਦੀ ਕਿਵੇਂ ਆ ਇਹ?
ਚਬਾਈ ਦਾ ਕੱਲ੍ਹ ਨੂੰ ਛੇੜੇ ਛੇੜੇ ਦਾ ਪਤਾ ਨਾ ਮਾਰ ਦਿੰਦੇ, ਬਾਲਾ ਕਰਦੇ ਹੋ।
ਠੀਕ ਹੈ ਗੱਲ, ਚਬਾਈ ਦੀ ਮੋਟੀ ਫੁੱਲ ਆ, ਛਰਲਾ ਛਿੱਟਾ।
ਹਾਂ ਹਾਂ, ਮੋਟਾ ਚੋਣ ਐਨ ਵਧੀਆ, ਕਿਸੇ ਪਾਸੋਂ ਵੀ ਨਹੀਂ। ਆਪਾਂ ਸਾਰਿਆਂ ਦੀ ਧਾਰਾਂ ਮਾਰਦਾ ਗੁਰੀ।
ਠੀਕ ਹੈ ਗੱਲ, ਲੈ ਲਾ ਦੇ ਬੱਚਾ, ਇਹਦੀਆਂ ਧਾਰਾਂ ਹੀ ਦਿਖਾ ਦੇ ਮਾਰ ਕੇ, ਲਾ ਦੇ ਸੇਠ ਬੱਚਾ ਇਹਦਾ।
ਹਾਂ, ਬੱਚਾ ਲਾ ਦੇ ਸੇਠ, ਇਹਦੀ ਮਾਰਦਾਰ ਪਹਿਲਾਂ।
ਜਦੋਂ ਆ ਗਈ ਸਾਨੂੰ ਮਾਰ ਲਈ ਬੋਲ। ਹੁਣ ਲੈ ਚੱਲ ਗੈਰੀ ਲਾਸਟ ਵਾਲੀ ਤੇ ਕੈਮਰਾ ਆ ਜਾ।
ਹਾਂ
ਆ ਝੋਟੀ ਦਾ ਸੇਲ ਹੋ ਗਈ, ਇਹਦੇ ਵਾਸਤੇ ਫੋਨ ਨਾਮ ਲਿਓ ਬਾਈ ਨੂੰ।
ਹਾਂ,
ਤੇ ਹੁਣ ਮਾਰਦੇ ਆ ਝੋਟੀ ਦਾ, ਤੂੰ ਹੀ ਤੋੜ ਦੇ ਕਾਲੇ ਖੋਲ ਕੇ।
ਮੈਂ ਤੋਰਦਾ।
ਸੂਆ ਕਿਹੜਾ ਬਾਈ ਇਹਦਾ?
ਸੂਆ ਦੂਜਾ ਗੁਰੀ ਦਾ, ਬੱਚਾ ਕੱਟੀ ਹੈ ਥੱਲੇ ਵੀ।
ਬੱਚਾ ਕੀ ਆ ਨਾਲ? ਇਹਦੇ ਨਾਲ ਕੱਟੀ, ਸੂਆ ਦੂਜਾ ਨਾਲ ਕੱਟੀ, 8 ਦਿਨਾਂ ਦੀ ਸੂਈ ਹੋਈ।
8 ਦਿਨ ਹੋਏ ਨੇ ਸੂਈ ਨੂੰ ਅੱਜ।
ਬੱਚਾ ਵੀ ਬਹੁਤ ਸ਼ਾਨਦਾਰ ਆ ਗਿਆ ਨਾਲ ਤੇ ਥਣ ਦਾ ਸਾਈਜ਼ ਵੀ ਸੋਹਣਾ ਹੈ ਤੇ ਆਰਡਰ ਕੁਆਲਿਟੀ ਵੀ ਤਕਰੀਬਨ ਤਕਰੀਬਨ ਜਿਵੇਂ ਗਾਵਾਂ ਦਾ ਹੁੰਦਾ ਹੈ ਆਰਡਰ ਰੱਖਦੀ ਆ, ਜੋਸ਼ ਵਾਲਾ ਰੱਖਦੀ, ਫਿਕਸ ਆ, ਗਾਂ ਵਾਲੇ ਬੰਨੇ ਥੋੜਾ ਜ਼ਿਆਦਾ ਰੱਖਦੀ ਆ। ਤੇ ਨਾੜਾਂ ਨੂੜਾਂ ਆਰਡਰ ਤੇ ਬਹੁਤ ਆ ਗਈਆਂ, ਲੰਬਾਈ ਵੀ ਝੋਟੀ ਦੀ ਚੰਗੀ ਆ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ। ਦੁੱਧ ਕਿੰਨਾ ਹਾਜ਼ਰ ਹੈ ਜੀ?
ਦੁੱਧ 12 ਕਿਲੋ ਗੁਰੀ ਐਨ ਤਿਆਰ ਹੋਣਾ ਇਹ ਥੱਲੇ, 12 ਐਨ ਤਿਆਰ ਹੈ।
12 ਕਿਲੋ ਹੈਗਾ। ਕਿਲੋ ਕਿਲੋ ਚਾਹੇ ਹੁਣ ਘੱਟ ਦੱਸ ਦੀ,
ਜਿੰਨਾ ਹੋਊਗਾ ਤੈਨੂੰ ਦੁੱਧ ਦਾ ਆਪਣਾ ਰਿਕਾਰਡ ਬਣ ਗਿਆ। ਆਈ ਵੀਡੀਓ 'ਚ ਕਹਿਣਾ ਮੈਂ।
ਸ਼ਿਕਾਇਤ ਦਾ ਮੌਕਾ ਨਾ ਆਵੇ। ਠੀਕ ਹੈ, ਘੁਮਾ ਦੇ ਕੇਰਾਂ ਹੋਰ ਇੱਥੇ।
ਹਾਂ,
ਲਿਆ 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 ਲਿਆ, ਘੁਮਾ ਲਿਆ ਕੇਰਾਂ ਹੋਰ ਕਰਾ ਦੇ ਤਸੱਲੀ। ਆ ਲੈ ਚੱਲ ਇਹਨੂੰ। ਨਾਲ ਇਹਦੇ ਆ ਗਈ ਕੱਟੀ, ਕੱਟੀ ਵੀ ਤੁਹਾਨੂੰ ਦਿਖਾ ਦਾਂਗੇ ਆਪਾਂ, ਤਸੱਲੀ ਹਰੇਕ ਪੱਖ ਤੋਂ ਕਰਾ ਦਾਂਗੇ ਆਪਾਂ।
ਬਦਲੀ ਜਾ ਥਣ, ਬਦਲੀ ਜਾ, ਉਹ ਥਣ ਪੜਾਈ ਦਾ।
ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ ਝੋਟੀ ਦੀ, ਆਰਡਰ ਦਾ ਸਾਈਜ਼, ਥਣ ਦਾ ਸਾਈਜ਼ ਤੇ ਉੱਤੋਂ ਬਾਡੀ ਬਿਲਕੁਲ ਨਵੇਂ ਹਾਣ ਚ ਆ ਗਈ, ਜਾਨ ਵਾਲੀ ਝੋਟੀ ਆ। ਚਬਾਈ ਦੀ ਕਾਲੇ ਕਿਵੇਂ ਆ ਇਹ?
ਚਬਾਈ ਦਾ ਮੋਟਾ ਮੋਟਾ ਚੋਣਾ ਹੈ ਨਾ, ਚਬਾਈ ਦਾ ਨਹੀਂ ਆਪਣਾ ਐ ਨਿਕਲੂ।
ਤੇ ਧਾਰਾਂ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ।
ਇਹਦੇ ਦਿਖਾਵਾਂਗੇ ਧਾਰਾਂ, ਧਾਰਾਂ ਸਾਰੀਆਂ ਦੀ ਮਾਰ ਮਾਰ।
ਇਹਦੇ ਕੋਲ ਕਿੰਨਾ? 12 ਕਿਲੋ ਹਾਜ਼ਰ,
ਇਹਦੇ ਥੱਲੇ 12 ਕਿਲੋ ਹੈ, 8 ਦਿਨਾਂ ਦੀ ਸੂਈ ਅੱਜ, 8 ਦਿਨਾਂ ਦੀ ਨਾਲ ਕੱਟੀ ਹੈ।
8 ਦਿਨਾਂ ਦੀ, ਨਾਲ ਫੀਮੇਲ ਕਾਫ ਆ, ਨਾਲ ਇਹਦੇ ਆ ਗਈ ਕੱਟੀ।
ਹਾਂ,
ਤੇ ਹੁਣ ਗੈਰੀ ਲੈ ਇਧਰਲੇ ਬੰਨੇ ਕੈਮਰੇ ਆ ਗਈ ਝੋਟੀ ਬਾਈ, ਘਰ ਦੇ ਬੱਚਾ ਬੰਨੇ। ਇਹਦੀਆਂ ਧਾਰਾਂ ਦਿਖਾ ਦੇ ਮਾਰ ਕੇ, ਥੱਲੀ ਮਾਰ ਦੇ ਕੋਈ ਨੀ, ਦੋ ਦੋ ਧਾਰਾਂ ਮਾਰਦੀ, ਜ਼ਿਆਦੇ ਨਾ ਖਰਾਬ ਕਰੀ। ਪਿਛਲਿਆਂ ਚ ਵੀ ਮਾਰ ਦੇ। ਆ ਚਵਾਈ ਦੀ ਹੈਗੀ ਆ ਠੋਸ ਜਮਾ ਖਰੀ ਆ ਚਵਾਈ ਦੀ। ਇੱਧਰ ਦਿਖਾ ਦੇ ਕੈਮਰੇ 'ਚ ਧਾਰਾਂ, ਇਹ ਇੱਥੇ ਮਾਰ ਦੇ। ਬਾਵਾ ਛੱਡ ਦੇ ਬਾਈ, ਜ਼ਿਆਦੇ ਨਾ ਜ਼ਿਆਦੇ ਪਰੇਸ਼ਾਨ ਨਾ ਕਰ। ਇਹਦਾ ਰੇਟ ਕਾਲੇ
ਇਹਦਾ ਵੀ ਅੱਜ ਆਪਾਂ ਫਿਕਸ ਰੇਟ ਪਾਉਣੇ ਸਾਰਿਆਂ ਦੇ, 1.35 ਦੇ ਦਾਂਗੇ।
ਕਿੰਨਾ ਕੁ? ਉਹ ਵੀ 1.35 ਦੀ, 1.35 ਤੇ 1.35 270 ਹੋ ਗਿਆ ਆ, 270 ਹੋ ਗਿਆ।
ਉਹ ਵੀ 1.35 ਦੀ। ਜੇ ਜੋੜਾ ਸੱਜਣ ਲੈਂਦਾ ਹੋਏ ਕੋਈ ਤਾਂ ਛੋਟ ਕਰ ਦਾਂਗੇ ਵਧੀਆ। ਹਾਂ
ਕਰੀਆਂ ਇਹਨੂੰ ਮੜਿਆ, ਡਰਦੀ ਆ ਨਾ।
ਹਾਂ ਹਾਂ ਹਾਂ, ਥੋੜੇ ਬੱਚੇ ਦਾ ਬਾਹਲਾ ਕਰਦੀ ਹੈ।
ਠੀਕ ਹੈ ਗੱਲ ਆ।
ਹਾਂ,
270 ਦਾ ਜੋੜਾ ਹੋ ਗਿਆ ਤੇ ਮਾਨਤਾਨ ਉਹਦੇ ਚ ਹੋ ਜਾਊਗਾ।
ਕਰ ਦਾਂਗੇ।
ਆ ਮਾਨਤਾਨ ਬਾਈ ਕਹਿੰਦਾ ਕਰਦੇ ਆਂ ਖੁੱਲਾ, ਕੋਈ ਚੱਕਰ ਨਹੀਂ। ਤੇ ਆ ਝੋਟੀ ਦਾ ਬੱਚਾ ਲਾ ਦੇ, ਇਹਦੀਆਂ ਧਾਰਾਂ ਵੀ ਮਾਰ ਦੇ।
ਇਹਦਾ ਵੀ ਤਾਰਾ ਮਾਰਦੇ ਆ।
ਆ ਇਹਦਾ ਦੂਜਾ ਸੂਆ, ਇਹਦੇ ਨਾਲ ਆ ਗਈ ਕੱਟੀ। ਇਹਦਾ ਸੂਆ ਕਿੰਨੇ ਦਿਨ ਦਾ?
ਇਹਨੂੰ 8 ਦਿਨ ਹੋਏ ਨੇ ਗੁਰੀ ਅੱਜ,
8 ਦਿਨਾਂ ਦਾ ਸੂਆ, ਨਾਲ ਕੱਟੀ। ਹਾਜ਼ਰ ਕਿੰਨਾ ਇਸ ਟਾਈਮ?
12 ਕਿਲੋ ਹਾਜ਼ਰ ਹੈ। ਹਾਂ, ਇਸ ਟਾਈਮ ਹੈ ਨਾ ਬਾਹਲਾ ਨਹੀਂ ਮੈਂ ਕਹਿੰਦਾ 15 16 ਦਾ ਪਾਊਗੀ ਝੋਟੀ।
ਕਿੰਨਾ ਕੁ ਪਾ ਸਕਦੀ ਹੈ?
ਕੱਦ ਵਾਲੀ ਝੋਟੀ ਹੈ, ਚੰਗੀ ਹੈ, ਬਰੀਡ ਦੀ ਵਧੀਆ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ
ਆ ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ।
ਹਾਂ, ਧਾਰ ਤਾਂ ਗੁਰੀ ਹੈ, ਲਾ ਲੈ ਵੀ ਮੋਗੇ ਵਾਲਾ ਕੰਮ ਹੈ। ਆਣ ਜਾਣ ਦੇ ਮਨੇ ਝੋਟੀ ਨੀ ਦੇਖੀ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ।
ਧਾਰ ਦੀ ਨਹੀਂ ਮਾੜੀ ਆਪਾਂ ਲੈਣੀ।
ਚਬਾਈ ਦੀ 100 ਦੀ 100 ਨਿਕਲੂ।
ਚਵਾਈ ਦੀ 100 ਨੰਬਰ ਹੈ ਨਾ।
ਤੇ ਬਾਕੀ ਜੇ ਕਿਸੇ ਨੇ ਪਹੁੰਚ ਪੂੰਚ ਕਰਾਉਣੀ ਹੋਈ?
ਪੂਰੀ ਪਹੁੰਚ ਵਾਲੇ ਪਤਾ ਕੀ ਗੱਲ ਹੈ?
ਹਾਂਜੀ।
ਤੈਨੂੰ ਆ ਵੀ ਮੈਂ ਤੇਰੇ ਮਤਲਬ ਕਿ ਆਪਾਂ ਕਹਿ ਗੱਲ ਮੈਂ ਨਾ ਪਾਣਾ ਫਿਕਸ, ਫਿਰ ਪਹੁੰਚ ਵਾਲੇ ਪਾਸੇ ਨਾਲ ਤਾਂ ਪਹੁੰਚ ਕਰਾਉਂਦੇ ਨੇ, ਨਾਲੇ ਉਹ 'ਚ ਛੋਟ ਵਾਲਾ ਕੰਮ ਹੋ ਜਾਂਦਾ ਜਾਂ ਤਾਂ ਫਿਰ ਪਹੁੰਚ ਹੋਵੇ ਹੈ।
ਨਹੀਂ ਨਹੀਂ, ਵਿੱਚ ਪਹੁੰਚ ਨਹੀਂ, ਵਿੱਚ ਨਹੀਂ ਪਹੁੰਚ, ਉਦਾਂ ਕਹਿਣਾ ਵੀ ਖਰੀਦ ਕੇ ਬੰਦਾ ਆਪਦੇ ਪਹੁੰਚ ਦੇ ਪੈਸੇ ਦੇ ਦੇ ਵੀ ਪਹੁੰਚਾ ਦਾਂਗੇ ਆਪਾਂ, ਕਹਿਣ ਦਾ ਭਾਵ ਆ।
ਹਾਂ ਹਾਂ, ਇਹ ਆਪਾਂ ਕਰ ਲਾਂਗੇ।
ਇਹ ਆਪਾਂ ਪਹੁੰਚਾ ਦਿਆਂਗੇ। ਬਸ ਕਰਦੇ ਬੰਨੇ ਬੱਚਾ ਦੋ ਦੋ ਧਾਰੀ ਮਾਰਨੀਆਂ, ਕੋਈ ਨਹੀਂ ਕਰਦੇ ਬੰਨੇ ਆਜੂ, ਕੋਈ ਨਹੀਂ, ਤੂੰ ਕਰਦੇ ਬੰਨੇ ਦੋ ਦੋ ਧਾਰਾਂ ਮਾਰਦੇ, ਲੰਬੀ ਹੋ ਜੂ ਵੀਡੀਓ ਜ਼ਿਆਦਾ।
ਹਾਂ ਹਾਂ, ਵਾਹ ਆ ਜਾਣ ਦੇ, ਲੈ ਕਰੀ ਮਾੜਾ ਜਿਹਾ। ਕੋਈ ਨਾ, ਲੰਬੀ ਨੂੰ ਕੀ ਹੈ, ਲੈ
ਹਾਂ, ਧਾਰਾਂ ਹੀ ਦਿਖਾਈ ਦੋ ਦੋ ਮਾਰ ਕੇ, ਪਿਛਲਿਆਂ ਚੋਂ ਮਾਰਦੇ, ਪਿਛਲਿਆਂ ਚੋਂ ਮਾਰਦੇ, ਕੋਈ ਨਹੀਂ। ਉਹ ਜਿਹੜਾ ਸੱਜਣ ਲੈ ਜਾਊਗਾ ਉਹ ਚੈੱਕ ਕਰ ਲੂ ਮਾਰ ਕੇ। ਚਬਾਈ ਦੀ ਆ ਗਈ ਬਾਈ ਇਹ ਵੀ ਖਰੀ ਕਰ ਲਾ, ਛਿੱਟਾ ਨਹੀਂ ਹੈਗਾ।
ਬਾਈ ਚਬਾਈ ਦੇ ਨਾਲ ਲਾ ਲੈ, ਇੱਕ ਤੋਂ ਇੱਕ ਹੈ।
ਇਹਦਾ ਰੇਟ ਦੱਸ ਦੇ।
ਜਮੀ ਹਾਂ ਨਾ ਜਮੀ ਉਹ 1.25 ਲੱਖ ਦੀ ਝੋਟੀ ਦੇ ਦਾਂਗੇ, 1.25 ਦੀ।
ਬਿਲਕੁਲ ਫਿਕਸ ਜਮੀ 1.25 ਦੀ। ਠੀਕ ਹੈ ਗੱਲ।
ਬਸ ਪਾ ਤੰਗ ਪਰੇਸ਼ਾਨ ਨਾ ਬਾਲਾ ਕਰੀਓ ਕਹਿੰਦੇ।
ਨਾਲ ਕੱਟੀ ਆ ਗਈ, ਸੂਆ ਦੂਜਾ ਨੰਬਰ ਬੋਲ ਦੇ ਜਰਾ ਹੋ ਜਾ ਖੜਾ।
ਹਾਂ, ਦੂਜਾ ਸੂਆ 95920 99493
ਹਾਂਜੀ, 95920 99493।
99403।
ਤਿੰਨ ਪਸ਼ੂ ਨੇ ਬਾਈ ਕੋਲੇ ਫੋਰ ਸੇਲ, ਇੱਕ ਝੋਟੀ ਸੇਲ ਹੋ ਗਈ। ਇਹਨਾਂ ਤਿੰਨਾਂ ਚੋਂ ਜਿਹੜੀ ਵੀ ਪਸੰਦ ਆਊ, ਜਿੰਨਾ ਜਿੰਨਾ ਦੁੱਧ ਬਾਈ ਦੱਸਦਾ, ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।